ਹਾਈ ਕੋਰਟ ਦੇ ਆਦੇਸ਼ਾਂ ਤੇ ਅੱਜ ਫਿਰ ਬੀਡੀਏ ਵੱਲੋਂ ਕੀਤੀ ਗਈ ਹੈ ਕਾਰਵਾਈ। ਬਠਿੰਡਾ ਦੇ ਮਾਡਲ ਟਾਊਨ ਫੇਸ 1 ਅਤੇ 2 ਵਿਖੇ ਕੀਤੇ ਗਏ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਹਟਾਏ। ਬੁੱਧਵਾਰ ਨੂੰ 9 ਵਜੇ ਦੇ ਲਗਭਗ ਤਹਿਸੀਲਦਾਰ ਸਰਬਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਾਈ ਕੋਰਟ ਦੇ ਆਦੇਸ਼ਾਂ ਤੇ ਇੱਕ ਵਿਅਕਤੀ ਵੱਲੋਂ ਇਸ ਸੰਬੰਧੀ ਆਪਣਾ ਰਿਟ ਪਾਈ ਹੋਈ ਹੈ ਕਿ ਲੋਕਾਂ ਵੱਲੋਂ ਇੱਥੇ ਆਪਣਾ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਜੇਸੀਬੀ ਮਸ਼ੀਨਾਂ ਲੈ ਕੇ ਤੇ ਪੁਲਿਸ ਫੋਰਸ ਲੈ ਕੇ ਇੱਥੇ ਆਪਣਾ ਤਹਿਸੀਲਦਾਰ ਪਹੁੰਚੇ ਅਤੇ ਇਹਨਾਂ ਵੱਲੋਂ ਬਠਿੰਡਾ ਦੇ ਮਾਡਲ ਟਾਊਨ ਫੇਸ 1 ਵਿਖੇ ਨਜਾਇਜ਼ ਕਬਜ਼ੇ ਹਟਾਏ ਗਏ। ਦੇਖ ਲਓ ਤਸਵੀਰਾਂ ਬਠਿੰਡਾ ਦੇ ਮਾਡਲ ਟਾਊਨ ਫੇਸ 1 ਦੀਆਂ, ਜਿੱਥੇ ਜੇਸੀਬੀ ਮਸ਼ੀਨਾਂ ਦੇ ਨਾਲ ਇੱਥੇ ਆਪਣਾ ਬੀਡੀਏ ਵੱਲੋਂ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਹਨ।
ਇਹ ਜੀ ਹਾਈ ਕੋਰਟ ਦੇ ਵਿੱਚ ਨਾ ਕੰਟੈਂਪਟ ਪਾਈ ਹੋਈ ਆ ਤੇ ਉਹਦੇ ਵਿੱਚ ਹਾਈ ਕੋਰਟ ਦੇ ਆਰਡਰ ਆ ਵੀ ਜਿਹੜੀ ਆ ਐਨਕਰੋਚਮੈਂਟ ਹੋਈ ਆ, ਇਹਨੂੰ ਹਟਾਇਆ ਜਾਵੇ। ਤੇ ਉਹਨਾਂ ਦੀ ਆਰਡਰਾਂ ਦੀ ਪਾਲਣਾ ਦੇ ਵਿੱਚ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਮੈਨੂੰ ਵਰਕਿੰਗ ਰਜਿਸਟਰ ਲਾਇਆ ਗਿਆ, ਪੁਲਿਸ ਫੋਰਸ ਲਾਈ ਗਈ ਆ ਤੇ ਉਹਨਾਂ ਹੁਕਮਾਂ ਦੀ ਪਾਲਣਾ 'ਚ ਅਸੀਂ ਇਹ ਜਿਹੜੀ ਆ ਐਨਕਰੋਚਮੈਂਟ ਸਾਰੀ ਹਟਾ ਰਹੇ ਹਾਂ।
ਕਿਹੜਾ ਏਰੀਆ 'ਚ?
ਇਹ ਫੇਜ਼ 1 ਹੈ ਜੀ, ਫੇਜ਼ 1 ਤੋਂ ਸ਼ੁਰੂ ਕੀਤੀ ਹੈ। ਬਿਲਕੁਲ ਜੀ ਬਿਲਕੁਲ, ਸਾਰੀ ਫੋਰਸ ਵੀ ਲੱਗੀ ਆ, ਸਾਰਾ ਕੁਝ ਬਿਲਕੁਲ ਪੂਰੀ ਤਿਆਰੀ ਹੈ। ਪਰਮਜੀਤ ਸਿੰਘ ਬਰਾੜ, ਤਹਿਸੀਲਦਾਰ ਬਠਿੰਡਾ।
ਇਹ ਕੰਟੈਂਪਟ ਦਾ ਕੇਸ ਸੀ 2023 ਦਾ ਤੇ ਜਿਹਦੀ ਕੰਪਲਾਈਂਸ ਉਹਦੀ ਕਰ ਰਹੇ ਹਾਂ ਅਸੀਂ। ਉਹਦੇ ਕਰਕੇ ਜਿਹੜੀ ਗਰਿੱਲਾ ਰਿਮੂਵ ਦੀ ਕੰਪਲਾਈਂਸ ਸੀ, ਉਹ ਜਿਹੜੀ ਵਾਇਲੇਸ਼ਨ ਸੀ, ਉਹਨਾਂ ਦੀ ਕੰਪਲਾਈਂਸ ਕਰ ਰਹੇ ਹਾਂ।
ਕਿਹੜੇ ਕਿਹੜੇ ਏਰੀਆ?
ਅਸੀਂ ਅੱਜ ਫਿਲਹਾਲ ਜੋ ਅਸੀਂ ਹੁਣ ਕਰ ਰਹੇ ਹਾਂ, ਫੇਜ਼ 1 ਚ ਕਰ ਰਹੇ ਹਾਂ। ਜਿੰਨੀ ਵੀ ਹੋਊਗੀ ਅਸੀਂ ਸਾਰੀ ਕਰਾਂਗੇ।
ਇਸ ਕੋਠੀਆਂ ਨੂੰ ਲੈ ਕੇ ਲਗਾਤਾਰ ਵਿਵਾਦ ਉੱਠਦਾ ਸੀ ਵੀ ਇਹਨਾਂ ਕੋਠੀਆਂ ਤੇ ਕਾਰਵਾਈ ਕੀਤੀ ਜਾ ਰਹੀ, ਅੱਜ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੱਗਦਾ ਕਿਤੇ ਨਾ ਕਿਤੇ ਆਮ ਲੋਕਾਂ ਤੇ ਕਾਰਵਾਈ ਨਾਲ ਆਸਾਨੀ ਹੋਵੇਗੀ?
ਨਹੀਂ, ਪਹਿਲਾਂ ਵੀ ਜੋ ਵੀ ਕਾਰਵਾਈ ਕੀਤੀ ਸੀ, ਪਹਿਲਾਂ ਜਦੋਂ ਸਟਾਰਟਿੰਗ ਕੀਤੀ, ਪਹਿਲਾਂ ਫੇਜ਼ 1 ਤੋਂ ਕੀਤੀ ਸੀ ਤੇ ਫੇਜ਼ 2 ਤੋਂ, ਫਿਰ ਉਹ ਤੋਂ ਬਾਅਦ ਨਹੀਂ ਹੋ ਸਕਣ ਕਰਕੇ ਦੂਜੇ ਫੇਸਾਂ 'ਚ ਵੀ ਕੀਤੀ ਸੀ। ਫਿਰ ਉਧਰ ਜ਼ਿਆਦਾ ਕਾਰਵਾਈ ਹੁਣ ਜਿੱਥੇ ਜਿਹੜੇ ਜਿਹੜੇ ਰਹਿ ਰਹੇ ਨੇ, ਕੰਟੀਨਿਊਸਲੀ ਪ੍ਰੋਸੈਸ ਚੱਲ ਰਿਹਾ।
ਤੁਹਾਡੇ ਆਪਣੇ ਆਫਿਸ ਦੇ ਬਾਹਰ ਵੀ ਇਸ ਤਰ੍ਹਾਂ ਦੇ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ?
ਨਹੀਂ, ਐਜ਼ ਪਰ ਪਾਲਿਸੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਬੰਦੇ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਤਪਾਇਆ ਹੈ। ਉਹ ਬੰਦੇ ਦੀ ਜੁਰਤ ਇਸ ਕਰਕੇ ਵਧੀ ਕਿਉਂਕਿ ਜਿਹੜੇ ਸਾਡੇ ਨਾਲ ਕੁਝ ਆਗੂ ਸੀਗੇ, ਉਹ ਆਪਦੇ ਹਿੱਤਾਂ ਕਰਕੇ ਗੋਲ ਹੋ ਗਏ। ਉਸ ਬੰਦੇ ਦੇ ਖਿਲਾਫ ਐਸਐਸਪੀ ਵਿਜੀਲੈਂਸ ਕੋਲੇ ਇਨਕੁਆਇਰੀ ਆ ਚੁੱਕੀ ਹੈ। ਐਸਐਸਪੀ ਵਿਜੀਲੈਂਸ ਨੇ ਇਨਕੁਆਇਰੀ ਇੰਸਪੈਕਟਰ ਨੂੰ ਮਾਰਕ ਕਰਤੀ, ਉਹਦੀ ਕਰਪਸ਼ਨ ਜਿੰਨੀ ਉਹਨੇ ਆਪਦੀ ਡਿਊਰਿੰਗ ਕੀਤੀ ਹੈ ਸਰਵਿਸ ਦੇ ਦੌਰਾਨ। ਮੇਰਾ ਲੋਕਾਂ ਨੂੰ ਖੁੱਲ੍ਹਾ ਸੱਦਾ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ ਜਿਹਨੇ ਪੰਜੇ ਫੇਸਾਂ ਦੇ ਲੋਕ ਤੇ ਹੋਰ ਕਲੋਨੀਆਂ ਦੇ ਲੋਕ ਤਪਾਏ ਆ। ਉਹਦੀ ਇਨਕੁਆਇਰੀ ਦੇ ਨਾਲ ਮੈਂ ਮੂਹਰੇ ਲੱਗਣ ਨੂੰ ਤਿਆਰ ਆ, ਪੰਜੇ ਫੇਸਾਂ ਦੇ ਲੋਕ ਨਾਲ ਲੱਗਣ। ਇਨਕੁਆਇਰੀ ਆ ਚੁੱਕੀ, 100 150 ਬੰਦੇ ਨੇ ਦਸਤਖਤ ਕਰਕੇ ਦਿੱਤਾ ਸੀ। ਉਹਨੂੰ ਭੱਜਦਿਆਂ ਨੂੰ ਵਾਹਣ ਫੇਰ ਇੱਕੋ ਹੀ ਗੱਲ ਹੈ, ਦਿਖਾਉਣਾ ਚਾਹੀਦਾ ਹੈ। ਜੇ ਲੋਕ ਚੁੱਪ ਕਰਕੇ ਬੈਠਣਗੇ, ਇਹੋ ਜਿਹੇ ਸ਼ਰਾਰਤੀ ਲੋਕਾਂ ਦਾ ਹੌਸਲਾ ਵੱਧਦਾ ਹੈ। ਜਿਹੜੇ ਲੋਕ ਮੇਰੇ ਸਾਥੀ ਮੇਰੇ ਨਾਲ ਚੱਲੇ ਸੀ, ਜਿਹੜੇ ਮਗਰੋਂ ਗੋਲ ਹੋ ਗਏ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਮੂਹਰੇ ਆਓ ਨਿਕਲ ਕੇ। ਇਹ ਜਿਹੜੇ ਡਾਈਟ ਕੋਕ ਪੀਜੇ ਜੇ ਤੇ ਆ ਖਾ ਕੇ ਜੀ ਆਪਾਂ ਅੰਦਰ ਵੜ ਕੇ ਏਸੀ 'ਚ ਕਹਿੰਦੇ ਆ, ਕੋਈ ਬਾਤ ਨਹੀਂ ਜੀ, ਦੇਖ ਲਿੱਤੇ ਆ, ਹੋ ਜਾਏਗਾ। ਇਹ ਆਉ ਨਹੀਂ ਹੁੰਦਾ। ਲੜਾਈ ਦੇ ਮੈਦਾਨ 'ਚ ਕਿਸਾਨ ਬੈਠੇ ਆ, ਲੜੀ ਜਾਂਦੇ ਆ, ਉਹ ਖੜੀਆਂ ਸਰਕਾਰਾਂ, ਇਹ ਤਾਂ ਗੱਲ ਹੀ ਕੁਝ ਨਹੀਂ ਸੀ।
ਕੀ ਸਾਰਾ ਮਾਮਲਾ ਕੀ ਸੀਗਾ ਜੀ?
ਮਾਮਲਾ ਕੁਝ ਨਹੀਂ, ਇੱਕ ਬੰਦਾ ਸੀ ਸ਼ਰਾਰਤੀ ਹੈ, ਸਾਰੇ ਜਹਾਨ ਦਾ ਕਰਪਟ ਤੇ ਠੱਗ ਹੈ। ਉਹਨੇ ਆਪਦੀ ਹਿੰਡ ਪਕਾਉਣ ਵਾਸਤੇ ਪੰਜ ਫੇਸਾਂ ਦੇ ਲੋਕਾਂ ਨੂੰ ਤਪਾਇਆ। ਉਹ ਰਮਾਣਾ ਇੱਕ ਈਟੀਓ ਰਿਟਾਇਰ ਹੋਇਆ, ਸਾਰੇ ਦਾਰੂ ਵਾਲਿਆਂ ਤੋਂ ਪੈਸੇ ਲੈਂਦਾ, ਸਾਰਿਆਂ ਤੋਂ ਪਤਾ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਨਹੀਂ ਪਤਾ? ਤੁਸੀਂ ਦਾਰੂ ਵਾਲਾ, ਤੁਹਾਨੂੰ ਸਾਰੇ ਮੁਲਕ ਨੂੰ ਪਤਾ, ਕੋਈ ਫਰਕ ਹੀ ਨਹੀਂ ਹੈ।
ਹਾਈ ਕੋਰਟ ਦੇ ਵਿੱਚ ਕੀ ਐਪਲੀਕੇਸ਼ਨ ਦਾਇਰ ਕੀਤੀ ਹੈ?
ਹਾਈ ਕੋਰਟ ਮੈਂ ਦੱਸੀ ਜਾਂਦਾ, ਜਿਹੜੇ ਸਾਡੇ ਨਾਲ ਆਗੂ ਸੀ ਉਹ ਗੋਲ ਹੋ ਗਏ। ਉਹ ਗੋਲ ਹੋਣ ਕਰਕੇ ਹਾਈ ਕੋਰਟ 'ਚ ਪੱਕੀ ਪੈਰਵਾਈ ਹੋ ਨਹੀਂ ਸਕੀ। ਆਗੂ ਪਿੱਛੇ ਹਟ ਗਏ ਕਿਉਂਕਿ ਰਿਸ਼ਤੇ ਰੁਸ਼ਤੇਦਾਰੀਆਂ ਹੀ ਨਿਕਲ ਆਈਆਂ, ਆਮ ਲੋਕ ਮਾਰੇ ਗਏ।